ਸਤਾਰਾਂ ਜਾਂ ਸੋਲਾਂ ਦੇ ਵਿੱਚ ਇੱਥੇ ਇੱਕ ਸੋਲਾਂ ਸਤਾਰਾਂ ਦੇ ਵਿੱਚ ਮਸ਼ੀਨਾਂ ਆਈਆਂ ਸੀ। ਇੱਕ ਤਾਂ ਮਸ਼ੀਨ ਜਗਤਾਰ ਜੀ ਆਈ ਸੀ ਲਿਫਾਫਿਆਂ ਦੀਆਂ ਗੱਠਾਂ ਬੰਨ੍ਹਣ ਵਾਸਤੇ। ਲਿਫਾਫਿਆਂ ਨੂੰ ਇਹਦੇ ਵਿੱਚ ਰੱਖ ਦਿੱਤਾ ਜਾਂਦਾ ਸੀ ਔਰ ਉਹ ਸਾਰੇ ਲਿਫਾਫਿਆਂ ਨੂੰ ਪ੍ਰੈਸ ਕਰ ਦਿੰਦੀ ਸੀ। ਉਸ ਤੋਂ ਬਾਅਦ ਉਹਦੀ ਗੱਠ ਬੱਝ ਜਾਂਦੀ ਸੀ। ਇੱਕ ਮਸ਼ੀਨ ਆਈ ਸੀ ਲਿਫਾਫਿਆਂ ਨੂੰ ਤੇ ਕੂੜੇ ਨੂੰ ਅਲੱਗ-ਅਲੱਗ ਕਰਨ ਵਾਸਤੇ, ਬਹੁਤ ਵੱਡੀ ਮਸ਼ੀਨ ਸੀ, ਉਹਦੇ ਚ ਚਾਰ ਪੰਜ ਮੋਟਰਾਂ ਲੱਗੀਆਂ ਸੀ ਔਰ ਡੰਪ ਤੇ ਲੱਗਣੀ ਸੀ। ਉਹ ਮਸ਼ੀਨਾਂ ਹੀ ਖੁਰਦ-ਬੁਰਦ ਕਰਤੀਆਂ ਨਗਰ ਕੌਂਸਲ ਨੇ। ਕਿੱਥੇ ਉਹ ਸਾਰਾ ਸਮਾਨ ਕਿੱਥੇ ਗਿਆ? ਇਹਨਾਂ ਨੂੰ ਕੌਣ ਪੁੱਛੂ? ਹੁਣ ਪਰਚਾ ਐਮਐਲਏ ਤੇ ਬਣਦਾ, ਡੀਸੀ ਤੇ ਬਣਦਾ, ਐਸਡੀਐਮ ਤੇ ਬਣਦਾ, ਨਗਰ ਕੌਂਸਲ ਦੇ ਪ੍ਰਧਾਨ ਤੇ ਬਣਦਾ, ਨਗਰ ਕੌਂਸਲ ਦੇ ਈਓ ਤੇ ਬਣਦਾ, ਕਿਹਦੇ ਤੇ ਬਣਦਾ? ਕੀ ਸੈਟਲਾਈਟ ਬੰਦ ਨੇ? ਇਹ ਸਾਡੇ ਫਰੀਦਕੋਟ ਦੀ ਖੂਬਸੂਰਤੀ ਐਂਟਰੀ ਹੈ ਕੋਟਕਪੂਰਾ ਤੋਂ। ਸਾਡੇ ਫਰੀਦਕੋਟ ਦੀਆਂ ਜਗਤਾਰ ਜੀ ਤਿੰਨ ਕੇ ਚਾਰ ਐਂਟਰੀਆਂ ਨੇ। ਇੱਕ ਐਂਟਰੀ ਹੈ ਤਲਵੰਡੀ ਵਾਲੇ ਪਾਸਿਓਂ, ਉਹ ਚਲੋ ਹੁਣ ਪੁਲ ਬਣਨ ਕਰਕੇ ਥੋੜੀ ਜਿਹੀ ਖਰਾਬ ਹੈ, ਬਹੁਤ ਸੋਹਣੀ ਐਂਟਰੀ ਹੈ। ਫਿਰੋਜ਼ਪੁਰ ਵਾਲੇ ਪਾਸਿਓਂ ਵੀ ਸਾਡੇ ਫਰੀਦਕੋਟ ਦੀ ਐਂਟਰੀ ਹੈ ਜਿਹੜੀ, ਉਹ ਵੀ ਠੀਕ ਠਾਕ ਹੈ, ਬਹੁਤ ਵਧੀਆ, ਕੋਈ ਏਡੀ ਮਾੜੀ ਨਹੀਂ ਕਹਿ ਸਕਦੇ। ਜੇ ਸਾਦਿਕ ਵਾਲੇ ਪਾਸਿਓਂ ਫਰੀਦਕੋਟ 'ਚ ਐਂਟਰੀ ਕਰਦੇ ਆ, ਬੜੀ ਸੋਹਣੀ ਐਂਟਰੀ ਹੈ, ਗ੍ਰੀਨਰੀ ਬਹੁਤ ਹੈ। ਇੱਕ ਪਾਸੇ ਯੂਨੀਵਰਸਿਟੀ ਦੀ ਬਿਲਡਿੰਗ ਹੈ, ਮੈਡੀਕਲ ਕਾਲਜ ਹੈ, ਜੇਲ੍ਹ ਦੀ ਪੁਰਾਣੀ ਬਿਲਡਿੰਗ ਆ, ਐਂਟਰੀ ਬਹੁਤ ਸੋਹਣੀ ਹੈ। ਆਹ ਐਂਟਰੀ ਸਾਡੀ ਵੇਖ ਲਓ ਤੁਸੀਂ ਫਿਰ ਹੁਣ, ਇਹ ਲਾ ਤੇ ਚਾਰ ਚੰਦ। ਜਿਸ ਕਿਸੇ ਨੇ ਵੀ ਬਠਿੰਡਿਓਂ ਫਰੀਦਕੋਟ ਨੂੰ ਆਉਣਾ ਜਾਂ ਕਿਤੇ ਹੋਰ ਆਉਣਾ, ਉਹਦੇ ਸ਼ਹਿਰ 'ਚ ਵੜਦਿਆਂ ਸਾਰ ਪਹਿਲਾਂ ਕੂੜਾ ਮੱਥੇ ਲੱਗਣਾ, ਇਹ ਜਾਊਗਾ। ਕੀ ਇਹ ਸਰਕਾਰਾਂ ਅੱਖਾਂ ਮੀਚ ਕੇ ਸੁੱਤੀਆਂ ਪਈਆਂ? ਕੀ ਇਹ ਸਵੱਛ ਭਾਰਤ ਜਿਹਦੇ ਤੇ ਭਾਰਤ ਸਰਕਾਰ ਰੌਲਾ ਪਾਉਂਦੀ ਹੈ, ਸਵੱਛ ਭਾਰਤ ਦੇ ਰਾਹੀਂ ਇੰਨੇ ਕੁ ਰੁਪਈਏ ਆਏ ਨਗਰ ਕੌਂਸਲਾਂ ਨੂੰ ਵੀ ਹਿਸਾਬ ਹੀ ਕੋਈ ਨਹੀਂ। ਉਸ ਪੈਸੇ ਦੀ ਵੀ ਦੁਰਵਰਤੋਂ ਹੋਈ ਹੈ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਕਰਦਾ ਆਪਦੇ ਸੈਟਲਾਈਟ ਚਲਾਓ ਤੇ ਵੇਖੋ ਇਹ ਕਾਰਵਾਈ ਕਿਹਦੇ ਤੇ ਬਣਦੀ ਹੈ। ਜਿਹਦੇ ਤੇ ਕਾਰਵਾਈ ਬਣਦੀ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।